ਦੇਖੋ, ਰੀਜਨ ਜਿਹੜੇ ਰੀਜਨ ਦਾ ਜਿੰਨੇ ਮਰਜ਼ੀ ਤੁਸੀਂ ਆਪਾਂ ਕਹਿ ਲਈਏ, ਲੇਕਿਨ ਜਿਹੜੀ ਇਹਨਾਂ ਦੀ ਕੋਈ ਆਤਿਸ਼ੀ ਦੇ ਇਕੱਲੇ ਬਾਰੇ ਗੱਲ ਕਰਦੇ ਨੇ, ਇਕੱਲੀ ਆਤਿਸ਼ੀ ਨਹੀਂ, ਉਹ ਤਾਂ ਮੋਹਰਾ ਬਣੀ ਹੈ। ਇਹ ਤਾਂ ਇੱਕ ਸਮੁੱਚੀ ਪਾਰਟੀ ਦੀ ਸੋਚ ਹੈ। ਆਤਿਸ਼ੀ ਬੋਲੀ ਆ ਪਾਰਟੀ ਵੱਲੋਂ, ਉਹ ਕੋਈ ਆਪਣੇ ਆਪ ਦੇ ਵਿੱਚ ਤਾਂ ਬੋਲੀ ਨਹੀਂ। ਔਰ ਗੁਰੂ ਸਾਹਿਬ ਬਾਰੇ ਐਡੀ ਭੈੜੀ ਸ਼ਬਦਾਵਲੀ ਬੋਲਣੀ, ਜਿਹੜੇ ਗੁਰੂਆਂ ਨੇ ਜ਼ਬਰ ਜ਼ੁਲਮ ਦੀ ਖਾਤਰ ਹਰੇਕ ਧਰਮ ਦਾ ਉਹਨਾਂ ਨੇ ਸਤਿਕਾਰ ਕੀਤਾ ਤੇ ਉਹਨਾਂ ਦੇ ਬਾਰੇ ਇਦਾਂ ਦੀ ਭੈੜੀ ਸ਼ਬਦਾਵਲੀ ਬੋਲਣੀ, ਤੇ ਹਾਲੇ ਤੱਕ ਜਿਹੜੀ ਆਪ ਦੀ ਪਾਰਟੀ ਹੈ ਉਹਦਾ ਚੁੱਪ ਰਹਿਣਾ, ਮੈਂ ਸਮਝਦਾ ਇਹ ਬਹੁਤ ਜ਼ਿਆਦਾ ਸਾਡੇ ਪੰਜਾਬ ਤੇ ਹਿੰਦੁਸਤਾਨ ਦੇ ਵਾਸਤੇ ਬਦਕਿਸਮਤੀ ਵਾਲੀ ਗੱਲ ਹੈ। ਚਾਹੇ ਕਿਸੇ ਧਰਮ ਦੇ ਵੀ ਗੁਰੂ ਹੋਣ, ਸਾਡੇ ਵਾਸਤੇ ਸਤਿਕਾਰ ਆ। ਸੋ ਮੈਂ ਸਮਝਦਾ ਜਿੰਨੀ ਦੇਰ ਜੋ ਕੁਛ ਆਤਿਸ਼ੀ ਨੇ ਵਿਧਾਨ ਸਭਾ ਦੇ ਵਿੱਚ ਬੋਲਿਆ, ਉਹਨੂੰ ਸਖਤ ਸਜ਼ਾ ਨਹੀਂ ਦਿੰਦੇ, ਸ਼੍ਰੋਮਣੀ ਅਕਾਲੀ ਦਲ ਟਿਕ ਕੇ ਨਹੀਂ ਬੈਠੂਗਾ।
What are your demands? ਹੁਣ ਕੀ
ਡਿਮਾਂਡ ਸਾਡੀ ਇਹੀ ਹੈ ਵੀ ਉਹਨੂੰ ਉਹ ਤੋਂ ਵਿਧਾਨ ਸਭਾ ਦੇ ਵਿੱਚ ਉਹਦੀ ਮੈਂਬਰਸ਼ਿਪ ਖਤਮ ਕੀਤੀ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ।
ਕਹਿਣਾ ਚਾਹੋਗੇ ਜਿਹੜਾ ਤੁਸੀਂ ਆਤਿਸ਼ੀ ਦਾ?
ਜਿਹੜਾ ਦਿੱਲੀ ਦੀ ਮੁੱਖ ਮੰਤਰੀ ਹੈ ਸਾਬਕਾ ਆਤਿਸ਼ੀ, ਉਹਨੂੰ ਕੇਜਰੀਵਾਲ ਨੇ ਤੇ ਝਾੜੂ ਪਾਰਟੀ ਨੇ 1.5 ਸਾਲ ਮੁੱਖ ਮੰਤਰੀ ਦੀ ਕੁਰਸੀ ਕੀ ਦੇਤੀ, ਉਹਨੂੰ ਫਤੂਰ ਹੋ ਗਿਆ ਤੇ ਦਿਮਾਗ ਦੇ ਵਿੱਚ ਘਮੰਡ ਹੋ ਗਿਆ। ਦੇਖੋ, ਜਿਹੜੀ ਇੱਕ ਵਿਧਾਨ ਸਭਾ ਵਾ, ਉਹ ਵੀ ਇੱਕ ਪਵਿੱਤਰ ਸਦਨ ਹੁੰਦਾ ਤੇ ਦਿੱਲੀ ਦੇ ਵਿਧਾਨ ਸਭਾ ਦਾ ਪਿਛਲੇ ਦਿਨੀ ਸੈਸ਼ਨ ਚੱਲਿਆ, ਉੱਥੇ ਉਹਨੇ ਸਾਡੇ ਗੁਰੂਆਂ ਦਾ ਨਿਰਾਦਰ ਕੀਤਾ ਉਹਨੇ ਆਪਦੀ ਸਪੀਚ ਦੇ ਵਿੱਚ, ਤੇ ਨਿਰਾਦਰ ਕੀਤਾ, ਗਲਤੀ ਤਾਂ ਕੀ ਮੰਨਣੀ ਸੀਗੀ। ਸਗਾਂ ਦੀ ਪੰਜਾਬ ਪੁਲਿਸ ਤੋਂ ਦਿੱਲੀ ਦੇ ਆਗੂਆਂ ਦੇ ਉੱਪਰ ਪਰਚੇ ਦਰਜ ਕਰਵਾਏ ਜਾ ਰਹੇ ਆ, ਜਾਂ ਜਿਹੜਾ ਵੀ ਕੋਈ ਸੋਸ਼ਲ ਮੀਡੀਆ ਤੇ ਉਹ ਵੀਡੀਓ ਵਾਇਰਲ ਕਰ ਰਿਹਾ, ਕਿਉਂਕਿ ਸੱਚ ਨੇ ਤਾਂ ਸੱਚ ਰਹਿਣਾ, ਉਹਦੇ ਖਿਲਾਫ ਪਰਚੇ ਦਰਜ ਕੀਤੇ ਜਾ ਰਹੇ ਆ। ਇੱਥੋਂ ਤੱਕ ਹੁਣ ਦਿੱਲੀ ਦੇ ਜਿਹੜੇ ਦਿੱਲੀ ਵਿਧਾਨ ਸਭਾ ਦੇ ਸਪੀਕਰ ਆ, ਉਹਨਾਂ ਨੇ ਜਲੰਧਰ ਦੇ ਕਮਿਸ਼ਨਰ ਨੂੰ ਨੋਟਿਸ ਵੀ ਕੱਢ ਦਿੱਤਾ। ਤੇ ਦੂਜੀ ਗੱਲ ਕਿ ਇਹ ਨਾ ਮਤਲਬ ਮਾਹੌਲ ਬਣਾ ਰਹੇ ਨੇ। ਪਿਛਲੇ ਦਿਨੀ ਇੱਕ ਹੈਲੀਕਾਪਟਰਾਂ, ਜੇ ਤੁਹਾਨੂੰ ਲੱਗਦਾ ਨਾ ਕਿ ਇਹ ਮਤਲਬ ਨਿਰਾਦਰ ਕਿਉਂ ਕਰ ਰਹੇ ਆ, ਪਿਛਲੇ ਦਿਨੀ ਇੱਕ ਹੈਲੀਕਾਪਟਰਾਂ ਦਾ ਮੁੱਦਾ ਬੜਾ ਵੱਡਾ ਭਾਰੂ ਹੋ ਗਿਆ ਸੀ। ਹਜੇ ਉਹ ਜਾਂਚ ਦਾ ਵਿਸ਼ਾ ਸੀ ਕਿ ਉਹ ਹੈਲੀਕਾਪਟਰ ਕੌਣ ਉੱਡਿਆ, ਕਿੱਥੇ ਉੱਡਿਆ। ਬੜੇ ਪਲੈਨਡ ਤਰੀਕੇ ਨਾਲ ਵੀ ਕਿ ਜਿਹੜੀਆਂ ਜੁੱਤੀਆਂ ਨੇ ਉਹ ਕੇਜਰੀਵਾਲ ਦੇ ਸਿਰ ਤੇ ਨਾ ਪੈਣ, ਉਹ ਭਗਵੰਤ ਮਾਨ ਦੇ ਸਿਰ ਤੇ ਨਾ ਪੈਣ, ਉਹ ਸਿਸੋਦੀਏ ਦੇ ਸਿਰ ਤੇ ਨਾ ਪੈਣ। ਇਸ ਕਰਕੇ ਆਤਿਸ਼ੀ ਜਿਹੜੀ ਬੀਬੀ ਆ, ਇਹਨੇ ਇਹ ਘਟੀਆ ਹਰਕਤ ਕੀਤੀ ਆ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ। ਇਸ ਕਰਕੇ ਇਹਨੇ ਇਹ ਬਿਆਨ ਦਿੱਤਾ ਤਾਂ ਕਿ ਇੱਕਦਮ ਮੁੱਦਾ ਡਿਵਰਟ ਹੋ ਜਾਵੇ। ਪਰ ਇਹਨਾਂ ਲਈ ਇਹ ਮੁੱਦਿਆਂ ਦੀ ਰਾਜਨੀਤੀ ਹੋਊਗੀ, ਇਹਨਾਂ ਲਈ ਇਹ ਹੈਲੀਕਾਪਟਰਾਂ ਦੇ ਝੂਟੇ ਹੋਣਗੇ, ਇਹਨਾਂ ਲਈ ਇਹ ਇੱਕ ਸਪੀਚ ਹੋਊ।
ਐਜ਼ ਅ ਸਿੱਖ ਸਾਡੇ ਲਈ ਗੁਰੂ ਸਾਹਿਬ ਦਾ ਨਰਾਦਰ ਆ, ਉਹਨੂੰ ਅਸੀਂ ਝੱਲ ਨਹੀਂ ਸਕਦੇ। ਅੱਜ ਜੇ ਅਸੀਂ ਰੋਸ ਪ੍ਰਦਰਸ਼ਨ ਨਹੀਂ ਕਰਾਂਗੇ, ਅੱਜ ਅਸੀਂ ਕੁਝ ਨਹੀਂ ਬੋਲਾਂਗੇ, ਅੱਜ ਕੱਲ੍ਹ ਨੂੰ ਕੋਈ ਬੀਬੀ ਆਤਿਸ਼ੀ ਵਰਗੀ ਹੋਰ ਖੜੀ ਹੋ ਜਾਊਗੀ ਜਾਂ ਹੋਰ ਖੜਾ ਹੋ ਜਾਊਗਾ। ਤਾਂ ਕਰਕੇ ਅੱਜ ਅਸੀਂ ਧਰਨਾ ਵੀ ਲਾਇਆ ਵਾ। ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹੇ ਦੀ ਅਕਾਲੀ ਲੀਡਰਸ਼ਿਪ, ਵਰਕਰ ਸਾਹਿਬਾਨ, ਹਲਕੇ ਦਾਖੇ ਤੋਂ ਸਾਰੇ ਆਗੂ ਸਾਹਿਬਾਨ ਅਤੇ ਵਰਕਰ ਸਾਹਿਬਾਨ ਆਏ ਨੇ। ਧਰਨਾ ਲਾ ਕੇ ADC ਸਾਹਿਬ ਨੂੰ ਮੰਗ ਪੱਤਰ ਦੇ ਕੇ ਬੀਬੀ ਆਤਿਸ਼ੀ ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਇੱਕ ਮੈਸੇਜ ਦੇਣਾ ਵਾ ਕਿ ਕੋਈ ਵੀ ਗੁਰੂ ਸਾਹਿਬ ਦਾ ਨਰਾਦਰ, ਮੂੰਹੋਂ ਤਾਂ ਸ਼ਬਦ ਕੱਢਣ ਦੂਰ ਦੀ ਗੱਲ, ਕੋਈ ਸੋਚੂਗਾ ਵੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਪਤਾ ਲੱਗ ਜਾਵੇ ਕਿ ਪੰਜਾਬ ਦੇ ਵਿੱਚ ਮੇਰੇ ਜੁੱਤੀਆਂ। ਮੈਨੂੰ ਨਹੀਂ ਲੱਗਦਾ ਕਿ ਬੀਬੀ ਆਤਿਸ਼ੀ ਹੁਣ ਪੰਜਾਬ ਦੇ ਵਿੱਚ ਇਹਨਾਂ ਦੀ ਜ਼ੈਡ ਸਿਕਿਉਰਿਟੀ ਤੋਂ ਬਿਨਾਂ ਆ ਸਕਦੀ ਹੈ, ਜਿਹੋ ਜਿਹਾ ਉਹਨੇ ਸਾਡੇ ਗੁਰੂ ਸਾਹਿਬ ਦਾ ਨਰਾਦਰ ਕੀਤਾ।
ਐਸਜੀਪੀਸੀ ਨੇ ਕਿਹਾ ਹੈ ਕਿ ਮਾਨ ਸਾਹਿਬ ਨੇ ਵੀ ਨਿਰਾਦਰ ਕਿਹਾ ਹੈ ਗੁਰੂਆਂ ਦੀ ਫੋਟੋਆਂ ਦਾ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਪਰ ਮਾਨ ਸਾਹਿਬ ਕਹਿ ਰਹੇ ਨੇ AI ਤੋਂ ਐਡਿਟ ਕੀਤੀ ਗਈ ਹੈ।
ਮਾਨ ਸਾਹਿਬ ਨੂੰ ਨਸੀਹਤ ਆ ਅਕਾਲੀ ਦਲ ਵੱਲੋਂ ਵੀ, ਯੂਥ ਅਕਾਲੀ ਦਲ ਵੱਲੋਂ ਵੀ, ਕਿ ਜਿਹੜਾ ਇੱਕ ਮੁੱਖ ਮੰਤਰੀ ਦੀ ਕੁਰਸੀ ਦਾ ਹੰਕਾਰ ਆ ਸਿਰ ਦੇ ਵਿੱਚ, ਉਹਨੂੰ ਸਾਈਡ ਤੇ ਰੱਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਜਾਣ। ਜਿਹੜੀ ਇੱਕ ਵੀਡੀਓ ਵਾਇਰਲ ਹੋਈ ਆ ਜਿਸ ਦੇ ਵਿੱਚ ਉਹ ਗੁਰੂ ਸਾਹਿਬਾਨ ਦੀ ਫੋਟੋ ਤੇ ਸ਼ਰਾਬ ਦੇ ਛਿੱਟੇ ਪਾ ਰਹੇ ਨੇ, ਉਹ ਉੱਥੇ ਜਾਣ, ਉਹ ਆਪਦਾ ਪੱਖ ਰੱਖਣ, ਪਰ ਕੋਈ ਕੰਡੀਸ਼ਨਾਂ ਰੱਖ ਕੇ ਨਹੀਂ ਉੱਥੇ ਜਾ ਹੋਣਾ। ਉਹ ਸਿੱਖਾਂ ਦੀ ਸਭ ਤੋਂ ਉੱਚੀ ਸੀਟ ਆ। ਮਾਨ ਸਾਹਿਬ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ, ਮੁੱਖ ਮੰਤਰੀ ਸਾਹਿਬ ਨੂੰ, ਕਿ ਉਸ ਜਗ੍ਹਾ ਦਾ ਜਿਹੜਾ ਸਨਮਾਨ ਆ, ਉੱਥੇ ਕੋਈ ਅਹੁਦਾ ਨਹੀਂ ਕੰਮ ਕਰਦਾ। ਜਿਵੇਂ ਉਹ ਸ਼ਰਤਾਂ ਰੱਖਦੇ ਆ ਕਿ ਲਾਈਵ ਟੈਲੀਕਾਸਟ ਕਰੋ, ਮੈਂ ਮਾਨ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ, ਪੰਜਾਬ ਦੇ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਕਿਹੜਾ ਕੋਈ, ਇਹ ਸ਼੍ਰੀ ਅਕਾਲ ਤਖਤ ਸਾਹਿਬ, ਹਰ ਸਿੱਖ ਕਹਿੰਦਾ ਸ਼੍ਰੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਉਹ ਕਿਉਂ ਕਹਿੰਦੇ ਆ? ਕਿਉਂਕਿ ਉੱਥੇ ਕੋਈ ਕੰਡੀਸ਼ਨਾਂ ਰੱਖ ਕੇ ਨਹੀਂ ਜਾ ਸਕਦਾ। ਇਹ ਕੋਈ MH1 ਦਾ ਜੁਗਨੂ ਹਾਜ਼ਰ ਹੈ ਸ਼ੋਅ ਨੀਗਾ ਜਿਹਦਾ ਕੈਮਰੇ ਲਾ ਕੇ ਟੈਲੀਕਾਸਟ ਕੀਤਾ ਜਾਵੇ ਜਾਂ ਲਾਈਵ ਟੈਲੀਕਾਸਟ। ਜੇ ਉਹਨਾਂ ਨੇ ਲਾਈਵ ਟੈਲੀਕਾਸਟ ਕਰਵਾਉਣਾ ਵਾ, ਪਹਿਲਾਂ ਅੰਮ੍ਰਿਤਪਾਨ ਕਰਕੇ ਪੂਰਨ ਗੁਰੂ ਦੇ ਸਿੱਖ ਬਣਨ, ਕਿਉਂਕਿ ਪੂਰਨ ਗੁਰੂ ਦੇ ਸਿੱਖ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਬੁਲਾਇਆ ਜਾ ਸਕਦਾ ਵਾ। ਤਾਂ ਕਰਕੇ ਉਹਨਾਂ ਨੂੰ ਸਕੱਤਰੇਤ ਬੁਲਾਇਆ ਗਿਆ ਵਾ, ਉਹ ਜਾਣ, ਨਾ ਕਿ ਉਹ ਲੋਕਾਂ ਦਾ ਧਿਆਨ ਡਿਵਰਟ ਕਰਨ ਦੀ ਕੋਸ਼ਿਸ਼ ਕਰਨ, ਗੋਲਕਾਂ ਤੇ ਸਵਾਲ ਚੱਕਣ। ਮੈਂ ਉਹਨਾਂ ਨੂੰ ਵੀ ਸਵਾਲ ਪੁੱਛਦਾ ਵੀ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਗੋਲਕਾਂ ਦੇ ਵਿੱਚ ਮੱਥਾ ਨਾ ਟੇਕੋ, ਉਹਨਾਂ ਦੇ ਆਪਦੇ ਜਿਹੜੇ ਫੇਸਬੁੱਕ ਤੇ ਕਿਸੇ ਧਾਰਮਿਕ ਸਥਾਨ ਤੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਦੇ 5-500 ਦੇ ਨੋਟ, ਫਿਰ ਉਹ ਕਿਉਂ ਗੋਲਕ 'ਚ ਪਾਉਂਦੇ ਨੇ? ਪੰਜਾਬ ਦੇ ਵਿੱਚ ਬੇਅਦਬੀਆਂ ਕਦੇ 90 ਸੰਨ ਦੇ ਵਿੱਚ ਜਾਂ 2000 ਦੇ ਪਹਿਲੇ ਦਹਾਕੇ 'ਚ ਤਾਂ ਹੋ ਨਹੀਂ ਗਈਆਂ ਸੀ। ਇਹ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਹੀ ਬੇਅਦਬੀ ਸ਼ਬਦ ਆਪਾਂ ਸਾਰਿਆਂ ਨੇ ਸੁਣਿਆ ਹੋਊਗਾ। ਇਹ ਹਰ ਚੀਜ਼ ਪਲਾਨ ਕਰਕੇ ਚੱਲਦੇ ਆ। ਹੈਲੀਕਾਪਟਰ ਦੇ ਝੂਟੇ, ਮੋਹਾਲੀ 50 ਲੱਖ ਦਾ ਜਿਹੜਾ ਹੈਲੀਪੈਡ ਬਣ ਰਿਹਾ ਵਾ, ਸਿਰਫ ਇੱਥੋਂ ਤੁਸੀਂ ਉਹ ਕਚਹਿਰੀਆਂ ਦੇ ਗੇਟ ਤੱਕ ਜਾਣਾ ਹੋਵੇ, ਇੰਨਾ ਤੁਰ ਕੇ ਜਾਣ ਦੇ ਲਈ ਉਹ 50 ਲੱਖ ਰੁਪਈਆ ਲਗਾ ਦਿੱਤਾ ਗਿਆ, ਕਿਉਂਕਿ ਪਰਲੇ ਪਾਸੇ ਰੈਸਟ ਹਾਊਸ ਆ ਸਰਕਾਰ ਦਾ ਆਲੀਸ਼ਾਨ, ਜਿੱਥੇ ਕੇਜਰੀਵਾਲ ਜੀ ਰੁਕਦੇ ਨੇ। ਦੂਜੇ ਹੈਲੀਕਾਪਟਰ ਦਾ ਜਿਹੜਾ ਮੁੱਦਾ ਭਾਰੂ ਹੋਇਆ ਆ, ਝੂਟੇ ਕੌਣ ਉਹਦੇ 'ਚ ਗਿਆ, ਕੀ ਸਮਾਨ ਲੈ ਕੇ ਗਏ, ਇਲੈਕਸ਼ਨਾਂ ਸੀ ਪਿੱਛੇ ਜੇ ਬਲਾਕ ਸੰਮਤੀ ਦੀਆਂ, ਕਿਤੇ ਪੈਸਿਆਂ ਦਾ ਆਦਾਨ ਪ੍ਰਦਾਨ ਹੋਇਆ, ਇਹ ਜਾਂਚ ਦਾ ਵਿਸ਼ਾ। ਇਸ ਕਰਕੇ ਇਹਨਾਂ ਨੇ ਅੱਜ ਜਿਹੜੀਆਂ ਇੱਥੇ ਜੁੱਤੀਆਂ ਮਾਰੀਆਂ ਨੇ ਆਤਿਸ਼ੀ ਦੇ ਪੁਤਲੇ ਤੇ, ਇਹ ਪਲੈਨਡ ਤਰੀਕੇ ਨਾਲ ਆਤਿਸ਼ੀ ਨੇ ਬਿਆਨ ਦਿੱਤਾ ਕਿ ਮੇਰੇ ਕੇਜਰੀਵਾਲ ਸਰ ਔਰ ਮੇਰੇ ਭਗਵੰਤ ਮਾਨ ਸਰ ਦੀ ਖੱਲ ਬਚ ਗਈ।
Thank you.